Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਿਬੰਧ ਕਰਾਂਗੇ, ਸਾਡੇ ਸਕੂਲ ਦੀ ਲਾਇਬਰੇਰੀ। ਠੀਕ ਹੈ, now let's start. Library Har school, college ਵਿੱਚ ਜ਼ਰੂਰੀ ਹੁੰਦੀ ਹੈ, ਕਿਧਰੇ ਛੋਟੀ, ਕਿਧਰੇ ਵੱਡੀ। ਯਾਨੀ ਕਿ ਸਕੂਲ ਤੇ ਕਾਲਜ ਵਿੱਚ ਲਾਇਬਰੇਰੀ ਜ਼ਰੂਰੀ ਹੈ, ਚਾਹੇ ਉਹ ਛੋਟੀ ਹੋਏ ਤੇ ਚਾਹੇ ਵੱਡੀ। ਠੀਕ ਹੈ। ਕਿਤਾਬਾਂ ਨਾਲ ਭਰੀ ਹੋਈ ਲਾਇਬਰੇਰੀ ਕਿਸੇ ਵੀ ਸਕੂਲ ਜਾਂ ਕਾਲਜ ਦੀ ਜਾਇਦਾਦ ਹੁੰਦੀ ਹੈ। ਸਾਡੇ ਸਕੂਲ ਵਿੱਚ ਇੱਕ ਸ਼ਾਨਦਾਰ ਲਾਇਬਰੇਰੀ ਹੈ। ਸਕੂਲ ਦੀ ਦੂਜੀ ਮੰਜ਼ਿਲ 'ਤੇ ਇੱਕ ਵੱਡੇ ਹਾਲ ਵਿੱਚ ਸਥਿਤ ਹੈ। ਇਸ ਦੇ ਬਾਹਰ ਸ਼ੀਸ਼ੇ ਦੀਆਂ ਅਲਮਾਰੀਆਂ ਵਿੱਚ ਨਵੀਆਂ ਛਪੀਆਂ ਤੇ ਨਵੀਆਂ ਆਈਆਂ ਕਿਤਾਬਾਂ ਦੇ ਨਾਂ ਲਿਖੇ ਹੁੰਦੇ ਹਨ। ਉਹਨਾਂ ਦਾ ਟਾਈਟਲ ਸਫ਼ਾ ਵੀ ਉੱਥੇ ਸਜਾਇਆ ਹੁੰਦਾ ਹੈ। ਸਫ਼ਾ ਮਤਲਬ ਪੇਜ ਨੰਬਰ, ਪੰਨਾ ਨੰਬਰ ਜਿਹਨੂੰ ਅਸੀਂ ਕਹਿੰਦੇ ਪੰਜਾਬੀ 'ਚ, ਠੀਕ ਹੈ। ਲਾਇਬਰੇਰੀ ਦੇ ਅੰਦਰ ਵੜਦੇ ਹੀ ਇੱਕ ਪਾਸੇ ਕੈਟਾਲਾਗ ਦੇ ਦਰਸ਼ਨ ਹੁੰਦੇ ਹਨ। ਹਰ ਇੱਕ ਲੇਖਕ ਦੀ ਕਿਤਾਬਾਂ ਦੇ ਨਾਮ ਤੇ ਨੰਬਰ ਅਲੱਗ-ਅਲੱਗ ਕਾਰਡਾਂ ਵਿੱਚ ਲਿਖੇ ਹੁੰਦੇ ਹਨ। ਵਿਦਿਆਰਥੀਆਂ ਨੂੰ ਕਿਤਾਬਾਂ ਲੱਭਣ ਵਿੱਚ ਬਹੁਤ ਆਸਾਨੀ ਹੋ ਸਕਦੀ ਹੈ। ਸਾਡੇ ਸਕੂਲ ਦੀ ਲਾਇਬਰੇਰੀ ਵਿੱਚ ਲਗਭਗ 50 ਸ਼ੀਸ਼ੇ ਦੀਆਂ ਅਲਮਾਰੀਆਂ ਬਣੀਆਂ ਹੋਈਆਂ ਹਨ। ਚਾਰ-ਚਾਰ ਜਾਂ ਪੰਜ-ਪੰਜ ਅਲਮਾਰੀਆਂ ਵਿੱਚ ਅਲੱਗ-ਅਲੱਗ ਵਿਸ਼ਿਆਂ 'ਤੇ ਕਿਤਾਬਾਂ ਪਈਆਂ ਹਨ। ਸਭ ਮਿਲ ਕੇ ਲਗਭਗ 20,000 ਕਿਤਾਬਾਂ ਹਨ। ਠੀਕ ਹੈ, 50 ਸ਼ੀਸ਼ੇ ਦੀ ਅਲਮਾਰੀਆਂ ਤੇ ਹਰ ਵਿੱਚ ਪੋਰਸ਼ਨ ਬਣੇ ਹੋਏ ਆ ਤੇ ਉਹ 'ਚ ਅਲੱਗ-ਅਲੱਗ ਪੈਟਰਨ ਦੀਆਂ, ਜਿਵੇਂ ਇੱਕ ਅਲਮਾਰੀ 'ਚ ਪੂਰੀ ਪੰਜਾਬੀ ਦੀ ਬੁੱਕ ਹੈ, ਠੀਕ ਹੈ, ਉਹ 'ਚ ਗ੍ਰਾਮਰ ਆ ਗਈ, ਰੀਡਰ ਆ ਗਈ, ਰਾਈਟਰਸ ਦੀ ਬੁੱਕਸ ਹੋ ਗਈ, ਵਿਆਕਰਨ ਦੀ ਅਲੱਗ-ਅਲੱਗ ਹੋ ਗਈ ਹੈ ਸਾਰੀ। ਨੈਕਸਟ ਅਲਮੀਰਾ 'ਚ ਹਿੰਦੀ ਦੀ ਹੋਏਗੀ, ਠੀਕ ਹੈ, ਐਵੇਂ ਸਾਰੀਆਂ ਬੁੱਕਸ ਹੈਗੀਆਂ। ਸਭ ਮਿਲ ਕੇ ਟੋਟਲ ਕਿੰਨੀ ਬੁੱਕਸ ਆ ਲਾਇਬ੍ਰੇਰੀ 'ਚ? 20,000 ਕਿਤਾਬਾਂ। ਲਾਇਬ੍ਰੇਰੀ ਦੇ ਹਾਲ ਵਿੱਚ ਲਗਭਗ 20 ਵੱਡੇ ਵੱਡੇ ਮੇਜ਼ ਹਨ ਤੇ ਹਰ ਮੇਜ਼ ਨਾਲ 10 ਕੁਰਸੀਆਂ ਹਨ। ਇਉਂ 200 ਵਿਦਿਆਰਥੀ ਇੱਕੋ ਸਮੇਂ ਬੈਠ ਕੇ ਇੱਥੇ ਪੜ੍ਹ ਸਕਦੇ ਹਨ। ਹਰ ਮਹੀਨੇ ਘੱਟੋ ਘੱਟ 20-25 ਮੈਗਜ਼ੀਨ ਸਕੂਲ ਦੀ ਲਾਇਬ੍ਰੇਰੀ ਵਿੱਚ ਪਹੁੰਚਦੇ ਹਨ। ਇਉਂ ਹਰ ਪ੍ਰਕਾਰ ਦਾ ਤਾਜ਼ਾ ਗਿਆਨ ਵਿਦਿਆਰਥੀ ਪ੍ਰਾਪਤ ਕਰ ਸਕਦੇ ਹਨ। ਵਿਦਿਆਰਥੀ ਆਪਣੇ ਲਾਇਬ੍ਰੇਰੀ ਪੀਰੀਅਡ ਵਿੱਚ ਕਿਤਾਬਾਂ ਵੀ ਕਢਵਾ ਸਕਦੇ ਹਨ। ਇੱਕ ਬੱਚਾ ਇੱਕ ਕਿਤਾਬ ਇੱਕ ਹਫ਼ਤੇ ਲਈ ਕਢਵਾ ਸਕਦਾ ਹੈ, ਯਾਨੀ ਕਿ ਉਹ ਲਾਇਬ੍ਰੇਰੀ ਕਾਰਡ ਇਸ਼ੂ ਹੁੰਦੇ ਆ, ਉੱਥੇ ਉਹ ਬੁੱਕ ਦਾ ਨਾਮ ਲਿਖਦੇ ਆ, ਫਿਰ ਉਹ ਡੇਟ ਮੈਂਸ਼ਨ ਕਰਦੇ ਆ ਤੇ ਜਦੋਂ ਬੁੱਕ ਵਾਪਸ ਕਰਨੀ ਆ, ਉਹ ਵੀ ਡੇਟ ਮੈਂਸ਼ਨ ਹੁੰਦੀ ਹੈ, ਠੀਕ ਹੈ। ਕਿਤਾਬ ਸਮੇਂ ਸਿਰ ਨਾ ਮੋੜਨ ਦੀ ਹਾਲਤ ਵਿੱਚ 50 ਪੈਸੇ ਪ੍ਰਤੀ ਦਿਨ ਦੇ ਹਿਸਾਬ ਨਾਲ ਜੁਰਮਾਨਾ ਪੈਂਦਾ ਹੈ। ਅਗਰ ਤੁਸੀਂ ਬੁੱਕ ਟਾਈਮ ਸਿਰ ਨਹੀਂ ਲੈ ਕੇ ਆਏ ਤੇ ਡੇਟ ਤੁਹਾਡੀ ਹੋ ਗਈ, ਤੇ ਤੁਹਾਨੂੰ 50 ਪੈਸੇ ਜੁਰਮਾਨਾ ਹਰ ਦਿਨ ਦੇ ਹਿਸਾਬ ਨਾਲ, ਜਿੰਨੀ ਤੁਸੀਂ ਲੇਟ ਕਰੀ ਜਾਓਗੇ, ਉਸ ਹਿਸਾਬ ਨਾਲ ਪੈਸੇ ਪਈ ਜਾਣਗੇ। ਪਹਿਲੇ ਟਾਈਮ ਤੇ 50 ਪੈਸੇ ਹੁੰਦੇ ਸੀ, ਹੁਣ ਜੁਰਮਾਨਾ ਵੱਧ ਗਿਆ ਹੋਣਾ। ਸਾਡੇ ਵਿਦਿਆਰਥੀ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਨ ਸੌਰੀ, ਸਾਡੇ ਅਧਿਆਪਕ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਨ ਕਿ ਅਸੀਂ ਲਾਇਬਰੇਰੀ ਦਾ ਵੱਧ ਤੋਂ ਵੱਧ ਲਾਭ ਉਠਾ ਸਕੀਏ। ਅਸੀਂ ਮਤਲਬ ਵਿਦਿਆਰਥੀ, ਠੀਕ ਹੈ। ਲਾਇਬਰੇਰੀ ਦੇ ਇੰਚਾਰਜ ਸਾਡੀ ਕਿਤਾਬਾਂ ਕਢਵਾਉਣ ਵਿੱਚ ਵੀ ਮਦਦ ਕਰਦੇ ਹਨ। ਕਿਤਾਬਾਂ ਗਿਆਨ ਦਾ ਭੰਡਾਰ ਹਨ। ਅਸੀਂ ਇਹਨਾਂ ਦੀ ਮਦਦ ਨਾਲ ਦੁਨੀਆ ਦੇ ਹਰ ਪੱਖ ਦਾ ਗਿਆਨ ਪ੍ਰਾਪਤ ਕਰ ਸਕਦੇ ਹਾਂ। ਹਰ ਵਿਦਿਆਰਥੀ, ਇੱਥੇ ਥੱਥੇ ਨੂੰ ਵਿਹਾਰੀ ਵੀ ਆਣਾ, ਠੀਕ ਹੈ। ਹਰ ਵਿਦਿਆਰਥੀ ਨੂੰ ਚਾਹੀਦਾ ਹੈ ਕਿ ਇਸ ਵੱਡਮੁੱਲੇ ਧਨ ਦਾ ਵੱਧ ਤੋਂ ਵੱਧ ਫਾਇਦਾ ਉਠਾਏ। ਜੇ ਤੇ ਤੁਹਾਨੂੰ ਪੰਜਾਬੀ ਦਾ ਪੈਰਾ ਰਚਨਾ ਵੀ ਆ ਸਕਦਾ ਨਾ, ਲਾਇਬਰੇਰੀ ਇਕੱਲਾ, ਜ਼ਰੂਰੀ ਨਹੀਂ ਸਾਡੇ ਸਕੂਲ ਦੀ ਲਿਖਿਆ ਹੋਏ ਜਾਂ ਸਾਡੇ ਕਾਲਜ ਦੀ ਲਿਖਿਆ ਹੋਏ, ਪੈਰਾ ਰਚਨਾ ਲਾਇਬਰੇਰੀ ਇਕੱਲਾ ਹੀ ਆਏਗਾ। ਤੇ ਉਸ ਤੁਸੀਂ ਇਹ ਵੀ ਲਿਖ ਸਕਦੇ ਹੋ। ਉਹ ਅਸੀਂ 1.5 ਪੇਜ ਦਾ ਬਣਾਉਣਾ। ਉਹ 'ਤੇ ਤੁਸੀਂ ਇੱਕ ਤਾਂ ਫਸਟ ਪੈਰਾ ਲਿਖ ਹੀ ਸਕਦੇ, ਫਿਰ ਉੱਤੇ ਤੁਸੀਂ ਦੱਸ ਸਕਦੇ ਕਿੰਨੀਆਂ ਅਲਮਾਰੀਆਂ, ਕਿੰਨੀਆਂ ਬੁੱਕਸ ਹੈ, ਯਾਨੀ ਕਿ 1.5 ਪੇਜ ਦਾ ਹੋਣਾ ਚਾਹੀਦਾ ਉਹ, ਠੀਕ ਹੈ। ਪੈਰਾ ਰਚਨਾ ਜ਼ਿਆਦਾ ਇੰਪੋਰਟੈਂਟ ਹੈ ਸਕੂਲ ਦੀ ਲਾਇਬਰੇਰੀ essay ਨਾਲੋਂ। ਉਹ 'ਤੇ ਸਿਰਫ ਟਾਈਟਲ ਆਏਗਾ ਲਾਇਬਰੇਰੀ ਤੇ ਤੁਸੀਂ ਇਹ ਕੰਟੀਨਿਊ ਕਰ ਸਕਦੇ ਹੋ।